ਜੰਡਿਆਲਾ ਗੁਰੂ ਦੇ ਸੇਖੋਪੁਰਾ ਮਹੱਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਚੱਲਦੇ ਆ ਡੀਆਈਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਤੇ ਐਸਐਸਪੀ ਅੰਮ੍ਰਿਤਸਰ ਦੇ ਹਾਤੀ ਮਨਿੰਦਰ ਸਿੰਘ ਅਤੇ ਐਸਪੀਡੀ ਆਦਿੱਤ્ય ਵਰੀਅਤ ਤੇ ਐਸਪੀਡੀ ਰਵਿੰਦਰ ਸਿੰਘ ਤੇ ਆਸਾ ਚੋ ਸੁਖਤੇਰ ਸਿੰਘ ਦੀ ਨਿਗਰਾਨੀ ਹੇਠ ਕਾਰਸੋ ਆਪਰੇਸ਼ਨ ਕੀਤਾ ਗਿਆ ਜਿਸ ਦੌਰਾਨ ਨਸ਼ਾ ਤਸਕਰਾਂ ਦੇ ਕਾਰਕ ਤੇ ਤਲਾਸ਼ੀ ਕੀਤੀ ਗਈ ਹੈ ਡੀਆਈਜੀ ਬਾਰਡਰ ਰੇਂਜ ਸਕਤਾਨ ਨਾਨਕ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੀਐਮਓ ਪੰਜਾਬ ਦੇ ਮਾਨਯੋਗ ਡੀਜੀਪੀ ਪੰਜਾਬ ਦੀ ਰੇ ਨਮਾਈ ਹਿਤ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹਦੀ ਲੜੀ ਦੇ ਤਹਿਤ ਇਹ ਮਿਸ਼ਨ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ ਜਿਵੇਂ ਅੰਮ੍ਰਿਤਸਰ ਦੀ ਗੱਲ ਕਰਾਤਾ ਛੇ ਜਗ੍ਹਾ ਤੇ ਜੜਿਆ ਇਹ ਕਾਸੋ ਆਪਰੇਸ਼ਨ ਹੇਠ ਲਗਾਏ ਹੋ ਤੇ ਵਿੱਚ ਦੱਸਦੀ ਹੈ ਕਿ 6 ਬੰਦੇ ਹੁਣ ਤੱਕ ਜੜੇ ਜੰਡਿਆਲਾ ਗੁਰੂ ਦੇ ਸੇਖੋਪੁਰਾ ਮੁਹੱਲੇ ਦੇ ਵਿੱਚ ਕਾਸੋ ਆਪਰੇਸ਼ਨ ਦੇ ਤਹਿਤ ਨਸ਼ਾ ਤਸਕਰਾਂ ਦੇ ਘਾਰ ਤੇ ਤਲਾਸ਼ੀ ਲਈ ਗਈ ਹੈ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਰਹਿਨਮਾਈ ਹੇਠ ਜਿਹੜਾ ਜੁਦ ਨਸ਼ਾ ਵਿਰੋਧ ਸ਼ੁਰੂ ਕੀਤਾ ਗਿਆ ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਪੂਰੇ ਪੰਜਾਬ 'ਚ ਜਿਵੇਂ ਅੰਮ੍ਰਿਤਸਰ ਦੀ ਗੱਲ ਕਰਾਂ ਤੇ 6 ਸਬ ਡਿਵੀਜ਼ਨਾਂ ਨੇ ਉਹਨਾਂ ਵਿੱਚ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਉਹਦੇ ਵਿੱਚ 6 ਬੰਦੇ ਹੁਣ ਤੱਕ ਜਿਹੜੇ ਸ਼ੱਕੀ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਸੋ ਉਹਨਾਂ ਦੀ ਪੁੱਛਗਿੱਛ ਵੀ ਚੱਲ ਰਹੀ ਹੈ ਕੁਝ ਰਿਕਵਰੀਜ਼ ਵੀ ਹੋਈਆਂ ਜਿਹੜੀਆਂ ਤੁਹਾਡੇ ਨਾਲ ਜਦੋਂ ਆਪਰੇਸ਼ਨ ਖਤਮ ਹੋ ਜਾਂਦਾ ਹੈ ਉਦੋਂ ਸ਼ੇਅਰ ਕਰਾਂਗੇ ਸੋ ਇਹ ਬੜਾ ਕਲੀਅਰ ਮੈਸੇਜ ਹੈ ਗਵਰਨਮੈਂਟ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਵੀ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਸ਼ਾ ਉਹਦੀ ਵਿਕਰੀ ਨਹੀਂ ਹੋਣ ਦਿੱਤੀ ਜਾਊਗੀ ਐਂਡ ਵੀ ਆਰ ਵੈਰੀ ਸੀਰੀਅਸ ਐਨੋ ਜ਼ੀਰੋ ਟੋਲਰੈਂਸ ਐਟ ਡਰੱਗਸ ਦੀ ਸੇਲ ਦੀ ਤੇ ਆਪਾਂ ਜਿਹੜਾ ਜ਼ੀਰੋ ਇਹਦੀ ਸੇਲ ਹੈ ਉਹ ਅਚੀਵ ਕਰਾਂਗੇ ਤੇ ਜਿਹੜਾ ਸੀਐਮ ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ ਦਾ ਉਹਨੂੰ ਸਿਰਜਾਂਗੇ ਤੇ ਉਹਨੂੰ ਪੂਰਾ ਕਰਾਂਗੇ ਸਰ ਇਸ ਤੋਂ ਪਹਿਲਾਂ ਵੀ ਕਾਫੀ ਆਪਰੇਸ਼ਨ ਹੋ ਚੁੱਕੇ ਆ ਪਰ ਕੋਈ ਅਸਰ ਖਾਸ ਨਜ਼ਰ ਨਹੀਂ ਆ ਰਿਹਾ ਨਹੀਂ ਜਿਹੜੇ ਦੇਖੋ ਕੋਆਰਡੀਨੇਟ ਸਰਚ ਆਪਰੇਸ਼ਨ ਹੈ ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ ਸੋ ਜਿਹੜਾ ਸਾਨੂੰ ਲੋਕਾਂ ਕੋਲੋਂ ਫੀਡਬੈਕ ਮਿਲਿਆ ਕਿ ਪਹਿਲਾਂ ਨਾਲੋਂ ਕਾਫੀ ਕੰਟਰੋਲ ਸੋ ਉਹਦੀ ਲੜੀ ਵਿੱਚ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਵੀ ਰੱਖਿਆ ਗਿਆ ਤੇ ਅੱਗੋਂ ਵੀ ਇਹ ਚੱਲਦੇ ਰਹਿਣਗੇ ਜਿਹੜਾ ਇਹ ਪ੍ਰੋਸੈਸ ਹੈ ਆਨ ਗoing ਹੈ ਇੱਕ ਦਿਨ ਦਾ ਨਹੀਂ ਹੈਗਾ ਜਿਵੇਂ ਅਸੀਂ ਕਹੀਏ ਕਿ ਇੱਕ ਦਿਨ ਦਾ ਕੋਆਰਡੀਨੇਟ ਸਰਚ ਆਪਰੇਸ਼ਨ ਕਰਤਾ ਤੇ ਉਹਦਾ ਕੋਈ ਅਸਰ ਸ਼ਾਮ ਨੂੰ ਹੀ ਦਿਖਣਾ ਸ਼ੁਰੂ ਹੋ ਜਾਊਗਾ ਇਹ ਕੰਟੀਨਿਊਸ ਪ੍ਰੋਸੈਸ ਹੈ ਬੰਦੇ ਫੜੇ ਵੀ ਜਾਣਗੇ ਬੰਦੇ ਅੰਦਰ ਵੀ ਭੇਜੇ ਜਾਣਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਅਸੀਂ ਡਰੱਗਸ ਦੀ ਜਿਹੜੀ ਸੇਲ ਹੈ ਉਹਨੂੰ ਬਿਲਕੁਲ ਜ਼ੀਰੋ ਕਰਾਂਗੇ ਸਰ ਅੱਜ ਕਾਸ ਆਪਰੇਸ਼ਨ ਕਿਹੜੀ ਕਿਹੜੀ ਜਗ੍ਹਾ ਤੇ ਅਛੇ ਸਬ ਡਿਵੀਜ਼ਨਾਂ ਚ ਅਲੱਗ-ਅਲੱਗ ਜਗ੍ਹਾ ਤੇ ਰੱਖਿਆ ਸੀ ਹੌਟਸਪੌਟ ਆਈਡੈਂਟੀਫਾਈ ਕੀਤੇ ਸੀ ਹਰ ਇੱਕ ਥਾਣਾ ਵਾਈਜ਼ ਹਰ ਇੱਕ ਸਬ ਡਿਵੀਜ਼ਨ ਵਾਈਜ਼ ਕਿ ਜਿੱਥੇ ਸਾਨੂੰ ਲੱਗਦਾ ਕਿ ਸੇਲ ਜ਼ਿਆਦਾ ਹੁੰਦੀ ਹੈ ਜਾਂ ਜਿਹੜੀ ਸਾਡੀ ਸਪੈਸ਼ਲ ਬ੍ਰਾਂਚ ਹੈ ਉਹਨਾਂ ਦੀ ਇਨਫੋਰਮੇਸ਼ਨ ਮੁਤਾਬਕ ਜਿੱਥੇ ਸੇਲ ਜ਼ਿਆਦਾ ਹੈ ਡਰੱਗਸ ਦੀ ਉੱਥੇ ਅਸੀਂ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤੇ ਸਰ ਜਨੇੜਾ ਗੁਰੂ ਚੋਂ ਖਬਰ ਹੀ ਹੈ ਹਾਂਜੀ ਅੱਜ ਰਿਕਵਰੀ ਹੋਈ ਰਿਕਵਰੀ ਜਿਵੇਂ ਮੈਂ ਕਹਿ ਕਿ ਕੋਈ ਆਪਰੇਸ਼ਨ ਖਤਮ ਹੋ ਜਾਂਦਾ ਫਿਰ ਕਨਸੋਲੀਡੇਟਡ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਲਾਂਗਾ ਤੁਸੀਂ ਇਹ ਸੁਝਾਣਾ ਚਾਹੋਗੇ ਮੈਸੇਜ ਬੜਾ ਕਲੀਅਰ ਹੈ ਜੀ ਕਿ ਕਿਸੇ ਵੀ ਤਰੀਕੇ ਦੀ ਡਰੱਗਸ ਦੀ ਜਿਹੜੀ ਵਿਕਰੀ ਹੈ ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਪੰਜਾਬ ਸਰਕਾਰ ਵੱਲੋਂ ਬੜਾ ਕਲੀਅਰ ਮੈਸੇਜ ਹੈ ਡੀਜੀਪੀ ਸਾਹਿਬ ਵੱਲੋਂ ਬੜਾ ਕਲੀਅਰ ਮੈਸੇਜ ਹੈ ਕਿ ਇਹ ਜਿਹੜੀ ਹਾਲਾਤ ਹੈ ਜਿਹੜਾ ਇਹ ਨਸ਼ੇ ਦਾ ਇਹਨੂੰ ਬਿਲਕੁਲ ਖਤਮ ਕੀਤਾ ਜਾਵੇ ਤੇ ਨਸ਼ੇ ਦੀ ਸੇਲ ਬਿਲਕੁਲ ਬੰਦ ਕੀਤੀ ਜਾਵੇ